ਦੁਨੀਆ ਦੇ ਮੰਨੇ ਪਰਮੰਨੇ, ਬਾਹਰਲੇ ਮੁਲਕ ਵੀ ਕਹਿੰਦੇ ਸੀ ਕਿ ਸਾਡਾ ਬਜਟ ਬਣਾ ਦਿਆ ਕਰੋ। ਭਾਰਤ ਨੂੰ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਕ੍ਰਾਈਸਿਸ ਆ ਗਿਆ ਸੀ, ਉਹ ਚੋਂ ਕੱਢਣ ਵਾਲੇ, ਆਰਬੀਆਈ ਦੇ ਚੇਅਰਮੈਨ ਤੋਂ ਲੈ ਕੇ ਵਿੱਤ ਮੰਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦਾ ਸਫ਼ਰ, ਔਰ ਅੰਮ੍ਰਿਤਸਰ ਦੀਆਂ ਸਟਰੀਟ ਲਾਈਟਾਂ 'ਚ ਪੜ੍ਹ ਕੇ ਐਡੇ ਵੱਡੇ ਪੱਧਰ ਤੇ ਪਹੁੰਚਣਾ ਔਰ ਨੀਵੇਂ ਰਹਿਣਾ।
ਭਾਜੀ, ਇੱਕ ਮੈਮੋਰੀਅਲ ਬਣਾਉਣ ਦੀ ਗੱਲ ਕੀਤੀ ਜਾ ਰਹੀ ਕਿ ਪੰਜਾਬ 'ਚ ਵੀ ਕੋਈ ਮੈਮੋਰੀਅਲ ਬਣਾਇਆ ਜਾਏਗਾ ਡਾਕਟਰ ਸਾਹਿਬ ਦੀ?
ਦੇਖੋ, ਡਾਕਟਰ ਸਾਹਿਬ ਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ, ਸਾਰੀ ਦੁਨੀਆ 'ਚ ਉਹਨਾਂ ਦਾ ਨਾਮ ਹੈ। ਇਹ ਇਹ ਕੋਈ ਉਹ ਉਹ- ਉਹ ਇੱਕ ਖਿੱਤੇ ਦੇ ਨਹੀਂ ਸੀ, ਉਹ ਤਾਂ ਪੂਰੀ ਦੁਨੀਆ ਦੇ ਵਿੱਚ ਵਿੱਚ ਮ- ਮੰਨੇ ਜਾਂਦੇ। ਸੋ ਅੱਜ ਉਹਨਾਂ ਨੂੰ ਉਹਨਾਂ ਦੀ ਅੰਤਮ ਅਰਦਾਸ ਦੇ ਮੌਕੇ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ। ਦੁਨੀਆ ਦੇ ਮੰਨੇ ਪਰਮੰਨੇ, ਬਾਹਰਲੇ ਮੁਲਕ ਵੀ ਕਹਿੰਦੇ ਸੀ ਕਿ ਸਾਡਾ ਬਜਟ ਬਣਾ ਦਿਆ ਕਰੋ। ਭਾਰਤ ਨੂੰ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਕ੍ਰਾਈਸਿਸ ਆ ਗਿਆ ਸੀ, ਉਹ ਚੋਂ ਕੱਢਣ ਵਾਲੇ, ਆਰਬੀਆਈ ਦੇ ਚੇਅਰਮੈਨ ਤੋਂ ਲੈ ਕੇ ਵਿੱਤ ਮੰਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦਾ ਸਫ਼ਰ, ਔਰ ਅੰਮ੍ਰਿਤਸਰ ਦੀਆਂ ਸਟਰੀਟ ਲਾਈਟਾਂ 'ਚ ਪੜ੍ਹ ਕੇ ਐਡੇ ਵੱਡੇ ਪੱਧਰ ਤੇ ਪਹੁੰਚਣਾ ਔਰ ਨੀਵੇਂ ਰਹਿਣਾ।
ਭਾਜੀ, ਇੱਕ ਮੈਮੋਰੀਅਲ ਬਣਾਉਣ ਦੀ ਗੱਲ ਕੀਤੀ ਜਾ ਰਹੀ ਕਿ ਪੰਜਾਬ 'ਚ ਵੀ ਕੋਈ ਮੈਮੋਰੀਅਲ ਬਣਾਇਆ ਜਾਏਗਾ ਡਾਕਟਰ ਸਾਹਿਬ ਦੀ?
ਦੇਖੋ, ਡਾਕਟਰ ਸਾਹਿਬ ਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ, ਸਾਰੀ ਦੁਨੀਆ 'ਚ ਉਹਨਾਂ ਦਾ ਨਾਮ ਹੈ। ਇਹ ਇਹ ਕੋਈ ਉਹ ਉਹ- ਉਹ ਇੱਕ ਖਿੱਤੇ ਦੇ ਨਹੀਂ ਸੀ, ਉਹ ਤਾਂ ਪੂਰੀ ਦੁਨੀਆ ਦੇ ਵਿੱਚ ਵਿੱਚ ਮ- ਮੰਨੇ ਜਾਂਦੇ। ਸੋ ਅੱਜ ਉਹਨਾਂ ਨੂੰ ਉਹਨਾਂ ਦੀ ਅੰਤਮ ਅਰਦਾਸ ਦੇ ਮੌਕੇ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ।